ਅੱਜ ਦਾ ਵਿਸ਼ਾ ਹੈ ਜੀ ਜਪੁਜੀ ਸਾਹਿਬ ਦੀ ਮੁੱਢਲੀ ਜਾਣਕਾਰੀ। ਉੱਤਰ: ਜਪੁਜੀ ਸਾਹਿਬ ਦੀ ਬਾਣੀ ਨੂੰ ਸਮੁੱਚੀ ਗੁਰਮਤਿ ਵਿਚਾਰਧਾਰਾ ਤੇ ਗੁਰੂ ਗ੍ਰੰਥ ਸਾਹਿਬ ਦਾ ਸੰਖੇਪ ਰੂਪ ਮੰਨਿਆ ਜਾਂਦਾ ਹੈ। ਗੁਰਮਤਿ ਸਾਹਿਤ ਦੇ ਸਾਰੇ ਸਿਧਾਂਤਾਂ ਦਾ ਮੂਲ ਅਤੇ ਸਮੁੱਚੀ ਗੁਰਮਤਿ ਵਿਚਾਰਧਾਰਾ ਦੇ ਦਾਰਸ਼ਨਿਕ ਮੁੱਦਿਆਂ ਦੀ ਹੋਂਦ ਇਸ ਇਕੱਲੀ ਬਾਣੀ ਵਿੱਚੋਂ ਹੀ ਪ੍ਰਾਪਤ ਹੋ ਸਕਦੀ ਹੈ। ਜਪੁਜੀ ਸਾਹਿਬ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇੱਕ ਮਹਾਨ ਸਾਕਾਰ ਰਚਨਾ ਹੈ। ਜਪੁਜੀ ਸਾਹਿਬ ਬਾਣੀ ਕਈ ਸਦੀਆਂ ਤੋਂ ਨਿਰੰਤਰ ਪੜ੍ਹੀ ਤੇ ਸੁਣੀ ਜਾ ਰਹੀ ਹੈ। ਇਸ ਨੂੰ ਸਿੱਖ ਦਰਸ਼ਨਾਂ ਦੀ ਆਧਾਰ ਮੂਲਕ ਬਾਣੀ ਮੰਨਿਆ ਜਾਂਦਾ ਹੈ। ਜਪੁਜੀ ਸਾਹਿਬ ਬਾਣੀ ਨੂੰ ਦਸਾਂ ਪਾਤਸ਼ਾਹੀਆਂ ਨੇ ਪੜ੍ਹਿਆ ਤੇ ਨਿਤਨੇਮ ਦੀਆਂ ਬਾਣੀਆਂ ਵਿੱਚ ਪਹਿਲਾ ਸਥਾਨ ਪ੍ਰਾਪਤ ਹੈ। ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵੀ ਆਦਿ ਗ੍ਰੰਥ ਦੀ ਸੰਪਾਦਨਾ ਸਮੇਂ ਇਸ ਬਾਣੀ ਨੂੰ ਪਹਿਲਾ ਸਥਾਨ ਦਿੱਤਾ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਅੰਮ੍ਰਿਤ ਛਕਾਉਣ ਸਮੇਂ ਇਸ ਬਾਣੀ ਨੂੰ ਪਹਿਲਾ ਸਥਾਨ ਦਿੱਤਾ। ਡਾਕਟਰ ਹਰਨੇਕ ਸਿੰਘ ਸਾਨ ਇੱਕ ਰਚਨਾ ਵਿੱਚ ਲਿਖਦੇ ਹਨ, ਜਪੁ ਨਿਸ਼ਚੈ ਹੀ ਗੁਰੂ ਨਾਨਕ ਦੇਵ ਜੀ ਦੀ ਸਭ ਤੋਂ ਅਨੁਪਮ ਦੇਣ ਹੈ, ਸਭ ਤੋਂ ਮਹੱਤਵਪੂਰਨ ਤੇ ਸਿਰ ਕੱਢ ਰਚਨਾ ਹੈ, ਸਭ ਤੋਂ ਅਨੂਠੀ ਤੇ ਅਮੋਲਕ ਦਾਤ ਹੈ, ਸਭ ਤੋਂ ਵੱਧ ਉਤਸ਼ਾਹ ਜਨਕ ਤੇ ਜੀਵਨ ਉਸਾਰੂ ਗੀਤ ਹੈ, ਜਿਸ ਦਾ ਪਾਠ ਅੰਮ੍ਰਿਤ ਵੇਲੇ ਪੰਜਾਬ ਅੰਦਰ ਲਗਭਗ ਹਰ ਘਰ ਵਿੱਚ ਕੀਤਾ ਜਾਂਦਾ ਹੈ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦਾਰਸ਼ਨਿਕ ਅਤੇ ਸਾਕਾਰ ਰਚਨਾ ਹੈ। ਉਹ ਸਭ ਦੇ ਸਾਂਝੇ ਸਨ। ਰਚਨਾ ਕਾਲ ਦਾ ਸਮਾਂ। ਜਪੁਜੀ ਸਾਹਿਬ ਦੀ ਬਾਣੀ ਦੇ ਰਚੇ ਜਾਣ ਦਾ ਠੀਕ ਸਮਾਂ ਨਿਸ਼ਚਿਤ ਕਰਨਾ ਔਖਾ ਹੈ। ਪੁਰਾਤਨ ਜਨਮ ਸਾਖੀਆਂ ਅਨੁਸਾਰ ਮੂਲ ਮੰਤਰ ਦਾ ਉਚਾਰਨ ਦੱਖਣ ਦੀ ਉਦਾਸੀ ਸਮੇਂ ਸੰਗਲਾਦੀਪ ਜਾਂਦੇ ਸਮੇਂ ਹੋਇਆ ਸੀ। ਸੌ ਦਾਰੂ ਵਾਲੀ ਪੌੜੀ ਵੇਈ ਨਦੀ ਦੇ ਪ੍ਰਵੇਸ਼ ਸਮੇਂ ਸੱਚਖੰਡ ਵਿੱਚ ਉਚਾਰਨ ਕੀਤੀ ਗਈ ਸੀ। ਇਹ ਵੀ ਆਖਿਆ ਜਾਂਦਾ ਹੈ ਕਿ ਜਪੁਜੀ ਦਾ ਸੰਪਾਦਨ ਗੁਰੂ ਅਰਜਨ ਦੇਵ ਜੀ ਨੇ ਕੀਤਾ। ਜੇਕਰ ਜਪੁਜੀ ਦੀ ਮੂਲ ਰਚਨਾ ਨਹੀਂ ਤਾਂ ਘੱਟੋ ਘੱਟ ਅੰਤਿਮ ਰੂਪ ਦਾ ਪ੍ਰਕਾਸ਼ ਜ਼ਰੂਰ ਹੀ guru ji ਦੇ ਅੰਤਿਮ ਸਾਲਾਂ ਵਿੱਚ ਹੋਇਆ ਹੋਵੇਗਾ, ਕਿਉਂਕਿ ਜਪੁਜੀ ਵਿੱਚ ਕਈ ਦਾਰਸ਼ਨਿਕ ਵਿਸ਼ਿਆਂ ਅਤੇ ਮੂਲ ਤੱਤਾਂ ਉੱਪਰ ਟਿੱਪਣੀਆਂ ਹੋਣ ਦੇ ਬਾਵਜੂਦ ਉਸ ਵਿੱਚ ਕਮਾਲ ਦੀ ਇਕਸਾਰਤਾ ਹੈ। ਵਿਸ਼ੇ ਪੱਧਰ ਵਿੱਚ ਕਿਸੇ ਵੀ ਅੰਤਰ ਦਿਖਾਈ ਨਹੀਂ ਦਿੱਤਾ। ਬਾਣੀ ਰਾਗ ਬੰਦ ਨਹੀਂ।
ਜਪੁਜੀ ਸਾਹਿਬ ਦੀ ਬਾਣੀ ਰਾਗਬੰਦ ਨਹੀਂ, ਭਾਵੇਂ ਇਹ ਅਲੱਗ-ਅਲੱਗ ਧੁਨੀਆਂ 'ਤੇ ਗਾਈ ਜਾ ਸਕਦੀ ਹੈ। ਇਸ ਬਾਣੀ ਦਾ ਮੂਲ ਪ੍ਰਕਾਰਜ ਗਾਇਨ ਨਹੀਂ, ਸਗੋਂ ਦਾਰਸ਼ਨਿਕਾਂ ਅਤੇ ਅਧਿਆਤਮਕ ਤੱਤਾਂ ਦੇ ਹਾਵੀ ਹੋਣ ਕਾਰਨ ਇਹ ਬਾਣੀ ਮੰਨਣ ਦਾ ਵਿਸ਼ਾ ਹੈ। ਇਸ ਬਾਣੀ ਦੀਆਂ ਕੁੱਲ ਅਠੱਤੀ ਪੌੜੀਆਂ ਨੇ ਅਤੇ ਇਸ ਦੇ ਆਦਿ ਅਤੇ ਅੰਤ ਉੱਪਰ ਇੱਕ ਇੱਕ ਸ਼ਲੋਕ ਹੈ। ਇਸ ਤਰ੍ਹਾਂ ਇਹ ਬਾਣੀ ਆਨੰਦ ਸਾਹਿਬ ਦੇ ਸਮਾਨ ਰੂਪ ਵਾਲੀ ਬਾਣੀ ਹੈ। ਸੰਖੇਪ ਵਿੱਚ ਭਾਵਪੂਰਤ ਵਿਚਾਰਾਂ ਦੀ ਦ੍ਰਿਸ਼ਟੀ ਤੋਂ ਜਪੁਜੀ ਦੀ ਉਪਨਿਸ਼ਦਾਂ ਅਤੇ ਗੀਤਾ ਨਾਲ ਸਮਾਨਤਾ ਮੰਨੀ ਜਾ ਸਕਦੀ ਹੈ। ਵਿਚਾਰਾਂ ਦੀ ਪ੍ਰਧਾਨਤਾ। ਵਿਚਾਰਾਂ ਦੀ ਦ੍ਰਿਸ਼ਟੀ ਤੋਂ ਜਪੁਜੀ ਸਾਹਿਬ ਦੀ ਉਪਨਿਸ਼ਦਾਂ ਅਤੇ ਗੀਤਾ ਨਾਲ ਸਮਾਨਤਾ ਮੰਨੀ ਜਾ ਸਕਦੀ ਹੈ। ਵਿਚਾਰਾਂ ਦੇ ਪ੍ਰਧਾਨਤਾ ਕਾਰਨ ਇਸ ਦੇ ਪਾਠ ਦਾ ਸਮਾਂ ਅੰਮ੍ਰਿਤ ਵੇਲੇ ਵਧੇਰੇ ਉਪਯੋਗੀ ਦੱਸਿਆ ਗਿਆ ਹੈ। ਇਹ ਨਿਤਨੇਮ ਦੀ ਅੰਮ੍ਰਿਤ ਵੇਲੇ ਦੀ ਬਾਣੀ ਹੈ। ਜਪੁਜੀ ਦੀ ਸ਼ੁਰੂਆਤ ਉਪਨਿਸ਼ਦਾਂ ਦੀ ਪਰੰਪਰਾ ਅਨੁਸਾਰ ਮੰਗਲਾਚਰਨ ਨਾਲ ਕੀਤੀ ਗਈ ਹੈ। ਭਾਵੇਂ ਇਸ ਦੀ ਅਧਿਆਤਮਤਾ ਵਿੱਚ ਵੰਡ ਨਹੀਂ, ਪਰ ਵਿਚਾਰ ਪੱਖ ਤੋਂ ਵਿਦਵਾਨਾਂ ਨੇ ਵੱਖ-ਵੱਖ ਭਾਗਾਂ ਵਿੱਚ ਵੰਡ ਕੀਤੀ ਹੈ। ਵਿਨੋਬਾ ਭਾਵੇ ਜੀ ਨੇ ਸਾਰੇ ਜਪੁਜੀ ਨੂੰ ਚਾਰ ਭਾਗਾਂ ਵਿੱਚ ਵੰਡਿਆ। ਪਹਿਲੀਆਂ ਸੱਤ ਪੌੜੀਆਂ ਮੰਗਲਾਚਰਨ ਵਜੋਂ ਹਨ। ਅਗਲੀਆਂ ਬਾਰਾਂ ਪੌੜੀਆਂ ਵਿੱਚ ਸ਼ਰਵਣ, ਮਨਨ ਅਤੇ ਨਿਧਿਆਸਣ ਦੀ ਮਹਿਮਾ ਹੈ। ਉਸ ਤੋਂ ਬਾਅਦ ਵੀਹ ਤੋਂ ਸਤਾਈ ਪੌੜੀਆਂ ਤੱਕ ਤੀਜਾ ਭਾਗ ਹੈ, ਜਿਸ ਵਿੱਚ ਭਗਵਾਨ ਦੇ ਸਰੂਪ ਦਾ ਚਿੰਤਨ ਹੈ। ਇਸ ਤੋਂ ਬਾਅਦ ਦੀਆਂ ਪੌੜੀਆਂ ਅਠਾਈ ਤੋਂ ਅਠੱਤੀ ਸਾਧਨ ਵਿਭਾਗ ਹੈ। ਇਸ ਵਿੱਚ ਪਹਿਲੀਆਂ ਚਾਰ ਪੌੜੀਆਂ ਵਿੱਚ ਭਗਵਾਨ ਨੂੰ ਪ੍ਰਣਾਮ ਕੀਤਾ ਹੈ। ਉਸ ਤੋਂ ਬਾਅਦ ਨਾਮ ਜਪਣ ਦੀ ਮਹਿਮਾ ਦੱਸੀ ਗਈ ਹੈ। ਅੰਤ ਵਿੱਚ ਸਾਧਕ ਦੀ ਆਤਿਮ ਅਵਸਥਾ ਹੈ। ਬ੍ਰਹਮ ਦਾ ਸੰਕਲਪ। ਬ੍ਰਹਮ ਦਾ ਸੰਕਲਪ ਜਪੁਜੀ ਵਿੱਚੋਂ ਉੱਘੜ ਕੇ ਸਾਡੇ ਸਾਹਮਣੇ ਆਉਂਦਾ ਹੈ। ਗੁਰੂ ਸਾਹਿਬ ਨੇ ਫਰਮਾਇਆ ਹੈ ਕਿ ਬ੍ਰਹਮ ਦੇ ਬਰਾਬਰ ਕੋਈ ਹੋਰ ਨਹੀਂ ਹੋ ਸਕਦਾ। ਡਾਕਟਰ ਦਲੀਪ ਸਿੰਘ ਦੀਪ ਨੇ ਇਸ ਵਿਸ਼ੇ ਉੱਪਰ ਵਿਚਾਰ ਕਰਦਿਆਂ ਲਿਖਿਆ ਹੈ, ਜਪੁਜੀ ਦੇ ਆਰੰਭਿਕ ਸ਼ਬਦ ਇੱਕ ਓੰਕਾਰ ਦਾ ਭਾਵ ਹੈ ਉਹ ਬ੍ਰਹਮ ਜੋ ਇੱਕ ਹੈ। ਓਮ, ਓਮ ਦਾ ਵਾਚਕ ਹੈ। ਸਾਡੇ ਦੇਸ਼ ਦੇ ਧਰਮ ਗ੍ਰੰਥ ਓਮ ਤੋਂ ਆਰੰਭ ਹੁੰਦੇ ਹਨ। ਵਿਆਕਰਣ ਬੈਂਤਾ ਲੋਕ ਇਸ ਪਦ ਨੂੰ ਅਵ ਰੱਖਿਆ ਕਰਨਾ ਧਾਤੂ ਤੋਂ ਬਣਿਆ ਮੰਨਦੇ ਹਨ। ਜੋਗੀ ਜਨ ਇਸ ਪਦ ਨੂੰ ਉਸ ਸ਼ਬਦ ਦੀ ਨਕਲ ਮੰਨਦੇ ਹਨ ਜੋ ਸ੍ਰਿਸ਼ਟੀ ਦੇ ਅੰਦਰ ਜੋ ਸ੍ਰਿਸ਼ਟੀ ਦੇ ਆਦਿ ਵਿੱਚ ਬ੍ਰਹਮ ਤੋਂ ਪ੍ਰਗਟ ਹੋਇਆ ਹੈ ਤੇ ਜੋ ਹੁਣ ਤੱਕ ਸਾਰੇ ਬ੍ਰਹਮੰਡਾਂ ਵਿੱਚ ਹੀ ਪੂਰਨ ਦੱਸਿਆ ਜਾਂਦਾ ਹੈ। ਜਿਸ ਤਰ੍ਹਾਂ ਸੰਸਾਰ ਵਿੱਚ ਲੋਕ ਪੰਛੀਆਂ ਦੇ ਨਾਂ ਉਹਨਾਂ ਦੀਆਂ ਬੋਲੀਆਂ ਤੋਂ ਰੱਖ ਲੈਂਦੇ ਸਨ, ਇਸ ਤਰ੍ਹਾਂ ਹੀ ਪਦ ਬ੍ਰਹਮ ਦਾ ਵਾਚਕ ਮੰਨਿਆ ਗਿਆ ਹੈ। ਐਵਡ ਉੱਚਾ ਹੋਵੇ ਕੋਈ, ਤਿਸ ਉੱਚੇ ਕੋ ਜਾਣੈ ਸੋਈ। ਕਈ ਵਿਦਵਾਨਾਂ ਦਾ ਵਿਚਾਰ ਹੈ ਕਿ ਇਹ ਪਦ ਸੰਸਕ੍ਰਿਤ ਵਿੱਚ ਹੁੰਗਾਰਾ ਭਰਨ ਲਈ ਵਰਤਿਆ ਜਾਂਦਾ ਸੀ। ਜਿਵੇਂ ਅਸੀਂ punjabi ਵਿੱਚ ਹਉ ਵਰਤਦੇ ਹਾਂ, ਹੂੰ ਵਰਤਦੇ ਹਾਂ। ਬ੍ਰਹਮਵਾਚਕ ਇਸ ਲਈ ਹੋਇਆ ਕਿ ਉਸ ਦੀ ਹੋਂਦ ਬਾਰੇ ਅਸੀਂ ਕੇਵਲ ਹੁੰਗਾਰਾ ਹੀ ਭਰ ਸਕਦੇ ਹਾਂ, ਹੋਰ ਕੁਝ ਨਹੀਂ ਦੱਸ ਸਕਦੇ। ਉਪਨਿਸ਼ਦਾਂ ਵਿੱਚੋਂ ਓਮ ਸ਼ਬਦ ਬ੍ਰਹਮ ਦਾ ਲਿਖਾਇਕ ਹੈ। ਤੈਤਰੀਆ ਉਪਨਿਸ਼ਦ ਇੱਕੋਂ ਵਿੱਚ ਕਿਹਾ ਗਿਆ ਹੈ, ਓਮ ਹੀ ਬ੍ਰਹਮ ਹੈ, ਸਾਰਾ ਵਿਸ਼ਵ ਓਮ ਹੀ ਹੈ। ਓੰਕਾਰ ਸ਼ਬਦ ਵੀ ਉਪਨਿਸ਼ਦਾਂ ਵਿੱਚ ਬ੍ਰਹਮ ਲਈ ਵਰਤਿਆ ਗਿਆ ਹੈ। ਬ੍ਰਹਮ ਦੇ ਗੁਣਾਂ ਦਾ ਵਰਣਨ ਵੀ ਜਪੁਜੀ ਅੰਦਰ ਮਿਲਦਾ ਹੈ। ਬ੍ਰਹਮ ਨੂੰ ਕਰਤਾ ਪੁਰਖ ਕਿਹਾ ਜਾਂਦਾ, ਜੋ ਸਭ ਕੁਝ ਕਰਨ ਦੇ ਸਮਰੱਥ ਹੈ। ਉਹ ਨਿਰਭੈ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ। ਉਹ ਜੂਨੀਆਂ ਵਿੱਚ ਨਹੀਂ ਪੈਂਦਾ। ਉਹ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੋਇਆ ਹੈ ਅਤੇ ਸੱਚ ਦਾ ਪ੍ਰਤੀਕ ਹੈ। ਬ੍ਰਹਮ ਦੇ ਤਿੰਨ ਗੁਣ। ਜਪੁਜੀ ਸਾਹਿਬ ਅੰਦਰ ਬ੍ਰਹਮ ਦੇ ਤਿੰਨ ਗੁਣ ਸੱਤ, ਚਿੰਤ, ਆਨੰਦ ਦਰਸਾਏ ਗਏ ਹਨ। ਭਾਵ ਬ੍ਰਹਮ ਭਾਵ ਬ੍ਰਹਮਾ ਸੱਤ ਰੂਪ ਤੋਂ ਹੈ ਜੋ ਹਮੇਸ਼ਾ ਹੀ ਰਹੇਗਾ। ਉਹ ਆਨੰਦ ਦਾ ਸੋਮਾ ਹੈ। ਬ੍ਰਹਮ ਅੰਦਰ ਤਿੰਨ ਹੋਰ ਚੀਜ਼ਾਂ ਮਿਲਦੀਆਂ ਹਨ, ਉਹ ਹਨ ਸੱਤਿਆ, ਸ਼ਿਵਮ, ਸੁੰਦਰਮ। ਬ੍ਰਹਮ ਦੇ ਤਿੰਨ ਗੁਣਾਂ ਨੂੰ ਤ੍ਰਿਮੂਰਤੀ ਰੂਪ ਵਿੱਚ ਪ੍ਰਗਟਾਇਆ ਗਿਆ ਹੈ। ਇਹ ਤਿੰਨ ਹਨ ਬ੍ਰਹਮਾ, ਵਿਸ਼ਨੂੰ ਬ੍ਰਹਮਾ, ਵਿਸ਼ਨੂੰ, ਮਹੇਸ਼। ਸ੍ਰਿਸ਼ਟੀ ਦੀ ਉਪਨਿਸ਼ਦ ਸ੍ਰਿਸ਼ਟੀ ਦੀ ਉਤਪਤੀ ਬਾਰੇ ਵਿਚਾਰ। ਜਪੁਜੀ ਸਾਹਿਬ ਵਿੱਚ ਕਾਦਰ ਦੀ ਕਾਇਨਾਤ ਦੇ ਪਸਾਰੇ ਦਾ ਵਰਣਨ ਵੀ ਕੀਤਾ ਗਿਆ ਹੈ, ਪਰੰਤੂ ਉਸ ਦਾ ਅੰਤ ਪਾਉਣ ਦਾ ਦਾਅਵਾ ਨਹੀਂ ਕੀਤਾ ਗਿਆ। ਜਪੁਜੀ ਸਾਹਿਬ ਵਿੱਚ ਇਹ ਵੀ ਦੱਸਿਆ ਗਿਆ ਕਿ ਇਹ ਧਰਤੀ ਕਿਸੇ ਭੌਤਿਕ ਆਧਾਰ 'ਤੇ ਨਹੀਂ ਖੜ੍ਹੀ, ਸਗੋਂ ਧਰਮ ਹੀ ਇਸ ਦਾ ਆਸਰਾ ਹੈ। ਕੀਤਾ ਪਸਾਉ ਏਕਿਓ ਕਬਾਉ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਆਤਮਾ ਬਾਰੇ ਵਿਚਾਰ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਜਪੁਜੀ ਸਾਹਿਬ ਵਿੱਚ ਆਤਮਾ ਬਾਰੇ ਵੀ ਵਿਚਾਰ ਕੀਤਾ ਗਿਆ ਹੈ। ਆਤਮਾ ਹਰ ਮਨੁੱਖ ਅੰਦਰ ਪਰਮਾਤਮਾ ਦੇ ਇੱਕ ਅੰਸ਼ ਦੇ ਰੂਪ ਵਿੱਚ ਮੌਜੂਦ ਹੈ। ਡਾਕਟਰ ਦਲੀਪ ਸਿੰਘ ਅਨੁਸਾਰ ਸਵਾਸ ਅਤੇ ਆਤਮਾ ਦਾ ਅਪ ਅਭਿੰਨ ਰਿਸ਼ਤਾ ਹੈ। ਆਤਮਾ ਸਵਾਸ ਦੇ ਪੰਘੂੜੇ ਵਿੱਚ ਬਹਿ ਕੇ ਸਰੀਰ ਵਿੱਚ ਪ੍ਰਵੇਸ਼ ਕਰਦੀ ਹੈ ਅਤੇ ਜਦ ਤੱਕ ਪ੍ਰਾਣ ਸਰੀਰ ਵਿੱਚ ਰਹਿੰਦੇ ਹਨ, ਇਕਸਾਰ ਰਹਿੰਦੀ ਹੈ ਅਤੇ ਜਾਣ ਸਮੇਂ ਸਵਾਸ ਦੀ ਡੋਲੀ ਵਿੱਚ ਬੈਠ ਕੇ ਜਾਂਦੀ ਹੈ। ਸਵਾਸ ਸਰੀਰ ਦਾ ਜੀਵਨ ਹਨ। ਸਰੀਰ ਵਿਚਲੇ ਸਾਰੇ ਸਥੂਲ ਅਤੇ ਸੂਖਮ ਪੁਰਜੇ ਸਵਾਸ ਨਾਲ ਹੀ ਹਰਕਤ ਵਿੱਚ ਰਹਿੰਦੇ ਹਨ। ਇਸ ਦੇ ਨਿਕਲਣ ਨਾਲ ਮਸ਼ੀਨਰੀ ਦੀ ਸਾਰੀ ਹਰਕਤ ਬੰਦ ਹੋ ਜਾਂਦੀ ਹੈ। ਜੀਵਨ ਦਾ ਸੰਬੰਧ ਸਵਾਸ ਨਾਲ ਹੈ। ਸਵਾਸ ਦਾ ਸੰਬੰਧ ਪਵਨ ਨਾਲ ਹੈ। ਲਾਤੀਨੀ ਭਾਸ਼ਾ ਅਨੀਮਾ ਜੋ ਆਤਮਾ ਲਈ ਵਰਤੀ ਜਾਂਦੀ ਹੈ, ਉਸ ਤੋਂ ਪ੍ਰਾਣ ਅਤੇ ਪਵਨ ਦੋਵੇਂ ਹੀ ਭਾਵ ਹਨ। ਇੰਦਰੀਆਂ ਉੱਪਰ ਨਿਯੰਤਰਣ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੰਦਰੀਆਂ ਉੱਪਰ ਵੀ ਨਿਯੰਤਰਣ ਪਾਉਣ ਦਾ ਉਪਦੇਸ਼ ਦਿੱਤਾ ਹੈ। ਇੰਦਰੀਆਂ ਵੀ ਤ੍ਰਿਸ਼ਨਾ ਅਜਿਹੀ ਹੈ ਜੋ ਅਗਨੀ ਵਾਂਗ ਵੱਧਦੀ ਹੀ ਜਾਂਦੀ ਹੈ। ਇੰਦਰੀਆਂ ਮਨੁੱਖ ਨੂੰ ਗਲਤ ਪਾਸੇ ਲੈ ਕੇ ਜਾਂਦੀਆਂ ਨੇ। ਇਹਨਾਂ ਉੱਪਰ ਕਾਬੂ ਪਾਉਣ ਲਈ ਸਦ ਬੁੱਧੀ ਦੁਆਰਾ ਹੀ ਇਹਨਾਂ ਉੱਪਰ ਕਾਬੂ ਕੀਤਾ ਜਾ ਸਕਦਾ ਹੈ। ਪਰਮਾਤਮਾ ਦਾ ਨਾਂ ਜਪਣ ਨਾਲ ਹੀ ਵਿਅਕਤੀ ਇੰਦਰੀਆਂ ਦੇ ਆਰਜ਼ੀ ਸੁੱਖਾਂ ਤੋਂ ਉੱਪਰ ਉੱਠ ਕੇ ਪਰਮਾਤਮਾ ਤੱਕ ਪਹੁੰਚ ਸਕਦਾ ਹੈ। ਸਾਧਨਾ ਪੱਖ। ਪਰਮਾਤਮਾ ਦੀ ਪ੍ਰਾਪਤੀ ਲਈ ਪਰਮਾਤਮਾ ਤੱਕ ਪਹੁੰਚਣ ਦੇ ਸਾਧਨ ਕਈ ਹਨ। ਕਈ ਕਰਮ ਕਾਂਡ ਰਾਹੀਂ ਪਰਮਾਤਮਾ ਤੱਕ ਪਹੁੰਚਣ ਪਹੁੰਚਣ ਦਾ ਯਤਨ ਕਰਦੇ ਨੇ, ਕਈ ਮਾਲਾ ਫੇਰਨ 'ਤੇ ਜ਼ੋਰ ਦਿੰਦੇ ਨੇ ਅਤੇ ਕਈ ਸਰੀਰ ਨੂੰ ਕਸ਼ਟ ਦੇਣ 'ਤੇ, ਪਰ ਗੁਰੂ ਸਾਹਿਬਾਨ ਪ੍ਰਭੂ ਦੇ ਨਾਮ ਸਿਮਰਨ ਉੱਪਰ ਜ਼ੋਰ ਦਿੰਦੇ ਹਨ। ਡਾਕਟਰ ਜਸਵਿੰਦਰ ਕੌਰ ਢਿੱਲੋਂ ਨਾਮ ਦੀ ਸਾਧਨਾ ਨੂੰ ਤਿੰਨ ਦ੍ਰਿਸ਼ਟੀਕੋਣਾਂ ਤੋਂ ਜਪੁਜੀ ਦੇ ਰਚਨਾ ਵਿੱਚ ਨਿਹਾਰਦੀ ਹੈ। ਪਹਿਲਾ, ਨਾਮ ਸਵਰਨ ਭਗਤੀ ਦਾ ਸਭ ਤੋਂ ਮੁੱਢਲਾ ਅਤੇ ਭੌਤਿਕ ਸਾਧਨ ਹੈ, ਭਾਵ ਪਰਮਾਤਮਾ ਦੀ ਉਸਤਤ ਤੇ ਵਡਿਆਈ ਗੁਰੂ ਕੋਲੋਂ ਸੁਣਾਉਣਾ ਸੁਣਨਾ। ਨਾਮ ਮਨਨ ਭਗਤੀ ਦਾ ਦੂਜਾ ਸਾਧਨ ਹੈ। ਮਨਨ ਤੋਂ ਭਾਵ ਹੈ ਸੁਣੇ ਹੋਏ ਨਾਮ ਉੱਤੇ ਵਿਚਾਰ ਕਰਨਾ। ਇਸ ਕਾਰਨ ਇਹ ਬੌਧਿਕ ਸਾਧਨ ਹੈ। ਨਾਮ ਧਿਆਨ ਜਾਂ ਨਿਧਿਆਸਣ ਭਗਤੀ ਦਾ ਸਰਬ ਉੱਤਮ ਅਤੇ ਅੰਤਰਬੋਧੀ ਸਾਧਨ ਹੈ। ਗੁਰੂ ਸਾਹਿਬਾਨਾਂ ਨੇ ਨਾਮ ਸਿਮਰਨ ਰਾਹੀਂ ਪਰਮਾਤਮਾ ਦੀ ਪ੍ਰਾਪਤੀ ਉੱਪਰ ਜ਼ੋਰ ਦਿੱਤਾ ਹੈ। ਪਰਮਾਤਮਾ ਦੀ ਪ੍ਰਾਪਤੀ ਲਈ guru ji ਦੀ ਲੋੜ ਉੱਪਰ ਵੀ ਜ਼ੋਰ ਦਿੱਤਾ ਹੈ। sikh dharam ਵਿੱਚ ਗੁਰੂ ਹੀ ਸਹੀ ਮਾਰਗ 'ਤੇ ਅਗਵਾਈ ਦੁਆਰਾ ਲੈ ਕੇ ਜਾ ਸਕਦਾ ਹੈ।
ਪੰਜ ਖੰਡ। ਜਪੁਜੀ ਵਿੱਚ ਪੰਜ ਖੰਡ ਦੱਸੇ ਗਏ ਹਨ, ਜੋ ਆਤਮ ਪ੍ਰਗਤੀ ਦੇ ਮਾਰਗ ਨੂੰ ਪ੍ਰਗਟਾਉਂਦੇ ਹਨ। ਇਹ ਦੱਸਦੇ ਹਨ ਕਿ ਪਰਮਾਤਮਾ ਦੀ ਪ੍ਰਾਪਤੀ ਕਿਸ ਢੰਗ ਨਾਲ ਚਲਾਇਆ ਹੋ ਸਕਦੀ ਹੈ। ਇਹ ਖੰਡ ਹਨ: ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਅਤੇ ਸੱਚ ਖੰਡ। ਇਹ ਨਿਰੋਲ ਰਹੱਸਵਾਦੀ ਖੇਤਰ ਤੇ ਰਹੱਸਵਾਦੀ ਅਨੁਭਵ ਦਾ ਵਿਸ਼ਾ ਹੈ। ਇੱਥੇ ਬੁੱਧੀ ਅਤੇ ਫਿਲਾਸਫੀ ਦੇ ਖੰਡ ਝੜ ਜਾਂਦੇ ਹਨ। ਡਾਕਟਰ ਤਰਨ ਸਿੰਘ ਨੇ ਗੁਰੂ ਨਾਨਕ ਚਿੰਤਨ ਤੇ ਕਲਾ ਵਿੱਚ ਇਹਨਾਂ ਪੰਜਾਂ ਖੰਡਾਂ ਨੂੰ ਸੂਫੀਆਂ ਦੀਆਂ ਮੰਜ਼ਲਾਂ ਦੇ ਬਰਾਬਰ ਮੰਨਿਆ ਹੈ, ਭਾਵੇਂ ਇਸ ਵਿਚਾਰ ਨਾਲ ਬਹੁਤੇ ਵਿਦਵਾਨ ਸਹਿਮਤ ਨਹੀਂ ਹਨ। ਪਹਿਲੇ ਪੜਾਅ 'ਤੇ ਵਿਅਕਤੀ ਨੂੰ ਧਰਮ ਦੁਆਰਾ ਦਰਸਾਏ ਮਾਰਗ 'ਤੇ ਚੱਲਣਾ ਚਾਹੀਦਾ ਹੈ। ਗੁਰੂ ਸਾਹਿਬਾਨਾਂ ਨੇ ਧਰਮ ਦੇ ਦਰਸਾਏ ਮਾਰਗ 'ਤੇ ਚੱਲਣ ਤੋਂ ਬਾਅਦ ਗਿਆਨ ਦੀ ਪ੍ਰਾਪਤੀ ਉੱਪਰ ਜ਼ੋਰ ਦਿੱਤਾ ਹੈ। ਸਹੀ ਗਿਆਨ ਦੁਆਰਾ ਹੀ ਮਨੁੱਖ ਪਰਮਾਤਮਾ ਦਾ ਸਹੀ ਰੂਪ ਵਿੱਚ ਅਨੁਭਵ ਕਰ ਸਕਦਾ ਹੈ। ਇਸ ਤੋਂ ਪਿੱਛੋਂ ਸਰਮ ਖੰਡ ਉੱਦਮ ਵੱਲ ਸੰਕੇਤ ਕਰਦਾ ਹੈ। ਗਿਆਨ ਦੀ ਪ੍ਰਾਪਤੀ ਹੀ ਕਾਫੀ ਨਹੀਂ, ਕੁਝ ਵਿਵਹਾਰਕ ਕਦਮ ਵੀ ਵਿਅਕਤੀ ਨੂੰ ਉੱਦਮ ਵਜੋਂ ਚੁੱਕਣੇ ਪੈਣਗੇ। ਜਿਵੇਂ ਇੰਦਰੀਆਂ ਦੇ ਰਸਾਂ ਤੋਂ ਉੱਪਰ ਉੱਠਣਾ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ। ਪਰਮਾਤਮਾ ਦੀ ਬਖਸ਼ਿਸ਼ ਤੋਂ ਬਿਨਾਂ ਮਨੁੱਖ ਕਿਸੇ ਕਿਨਾਰੇ ਨਹੀਂ ਲੱਗ ਸਕਦਾ। ਸੱਚਖੰਡ ਉਹ ਹੈ ਜਿੱਥੇ ਪਰਮਾਤਮਾ ਖੁਦ ਵਿਆਪਕ ਹੈ। ਇਹ ਇੱਕ ਤਰ੍ਹਾਂ ਨਾਲ ਅਧਿਆਤਮਕ ਅਵਸਥਾ ਹੈ, ਜਿਸ ਵਿੱਚ ਵਿਅਕਤੀ ਨੂੰ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਹਨ ਅਤੇ ਉਹ ਪਰਮਾਤਮਾ ਨਾਲ ਇੱਕਮਿਕ ਹੋ ਜਾਂਦਾ ਹੈ। ਸਦਾਚਾਰ ਵਾਲੇ ਵਿਚਾਰ। ਧਰਮ ਵਿੱਚ ਸਦਾਚਾਰ ਨੂੰ ਮਹੱਤਤਾ ਦਿੱਤੀ ਗਈ ਹੈ। ਇਸ ਉੱਪਰ ਹੀ ਧਰਮ ਦੀ ਨੀਂਹ ਰੱਖੀ ਜਾਂਦੀ ਹੈ। ਜਪੁਜੀ ਸਾਹਿਬ ਅੰਦਰ ਸਦਾਚਾਰ ਜੀਵਨ ਬਿਤਾਉਣ ਦਾ ਵੀ ਸੰਦੇਸ਼ ਮਿਲਦਾ ਹੈ। ਵਿਅਕਤੀ ਲਈ ਜ਼ਰੂਰੀ ਹੈ ਕਿ ਉਹ ਨੈਤਿਕ ਜੀਵਨ ਗੁਜ਼ਾਰੇ। ਲੋਭ ਲਾਲਚ ਤੋਂ ਵੀ ਉੱਪਰ ਉੱਠਣ ਦੀ ਪ੍ਰੇਰਣਾ ਦਿੱਤੀ ਗਈ ਹੈ। ਗੁਰੂ ਸਾਹਿਬਾਨ ਫਰਮਾਉਂਦੇ ਹਨ ਕਿ ਸਾਰੇ ਸੰਸਾਰ ਦੇ ਪਦਾਰਥ ਵੀ ਲਾਲਚੀ ਨੂੰ ਦੇ ਦਿੱਤੇ ਜਾਣ ਤਾਂ ਵੀ ਉਸ ਦਾ ਲਾਲਚ ਖਤਮ ਨਹੀਂ ਹੋ ਸਕਦਾ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਪੁਰੀਆਂ ਭਾਰ। ਹਉਮੈ ਤੋਂ ਬਚਣ ਦੀ ਪ੍ਰੇਰਣਾ। ਗੁਰੂ ਨਾਨਕ ਦੇਵ ਜੀ ਨੇ ਵਿਅਕਤੀ ਨੂੰ ਹਉਮੈ ਤੋਂ ਬਚਣ ਲਈ ਕਿਹਾ ਹੈ, ਕਿਉਂਕਿ ਹਉਮੈ ਵਿਅਕਤੀ ਨੂੰ ਪਰਮਾਤਮਾ ਤੋਂ ਪਰੇ ਲੈ ਕੇ ਜਾਂਦੀ ਹੈ। ਨਿੰਦਿਆ ਵੀ ਮਾੜੀ ਚੀਜ਼ ਹੈ, ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਈਰਖਾ ਤੋਂ ਬਚਣਾ ਚਾਹੀਦਾ ਹੈ। ਹਮੇਸ਼ਾ ਸੱਚ ਬੋਲਣਾ ਚਾਹੀਦਾ ਹੈ, ਕਿਉਂਕਿ ਝੂਠ ਬੋਲਣ ਨਾਲ ਆਤਮਾ ਅਪਵਿੱਤਰ ਹੋ ਜਾਂਦੀ ਹੈ।
ਕਿਸੇ ਦਾ ਸ਼ੋਸ਼ਣ ਕਰਨਾ ਵੀ ਮਾੜਾ ਹੈ ਅਤੇ ਚੰਗੇ ਗੁਣਾਂ ਨੂੰ ਅਪਣਾਉਣ ਉੱਪਰ ਗੁਰੂ ਸਾਹਿਬਾਨਾਂ ਨੇ ਜ਼ੋਰ ਦਿੱਤਾ ਹੈ। ਬਹੁ ਦੇਵ ਪੂਜਾ ਦੀ ਵਿਰੋਧਤਾ। ਗੁਰੂ ਨਾਨਕ ਦੇਵ ਜੀ ਨੇ ਇੱਕ ਪਰਮਾਤਮਾ ਦੀ ਪੂਜਾ ਉੱਪਰ ਜ਼ੋਰ ਦਿੱਤਾ, ਬਹੁ ਦੇਵਾਵਾਦ ਦਾ ਖੰਡਨ ਕੀਤਾ। ਗੁਰੂ ਨਾਨਕ ਦੇਵ ਜੀ ਨੇ ਮੂਰਤੀ ਪੂਜਾ ਦਾ ਵੀ ਖੰਡਨ ਕੀਤਾ। ਗੁਰੂ ਨਾਨਕ ਦੇਵ ਜੀ ਨਾਮ ਸਿਮਰਨ ਉੱਪਰ ਜ਼ੋਰ ਦਿੰਦੇ ਆ ਫਰਮਾਉਂਦੇ ਹਨ ਕਿ ਅਠੈਂਤ ਤੀਰਥ ਦੇ ਇਸ਼ਨਾਨ ਦਾ ਫਲ ਪਰਮਾਤਮਾ ਦੇ ਨਾਮ ਨੂੰ ਸੁਣਨ ਦੇ ਨਾਲ ਹੀ ਪ੍ਰਾਪਤ ਹੋ ਜਾਂਦਾ ਹੈ। ਪ੍ਰਭੂ ਦੀ ਸਿਫਤ ਸਲਾਹ ਲਈ ਪ੍ਰੇਰਨਾ। ਜਪੁਜੀ ਸਾਹਿਬ ਅਨੁਸਾਰ ਗੁਰਮੁਖ ਦਾ ਗੁਰਮੁਖਾਂ ਦਾ ਜੀਵਨ ਮਨੋਰਥ ਪ੍ਰਭੂ ਦੀ ਸਿਫਤ ਸਲਾਹ ਕਰਨਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਹੁਕਮ ਉੱਪਰ ਜ਼ੋਰ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਗੱਲ ਉੱਪਰ ਜ਼ੋਰ ਦਿੱਤਾ ਹੈ ਕਿ ਪਰਮਾਤਮਾ ਦੇ ਹੁਕਮ ਨਾਲ ਹੀ ਸਾਰਾ ਸੰਸਾਰ ਚੱਲਦਾ ਹੈ ਅਤੇ ਉਸਦੇ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ। ਆਵਾਗੌਣ ਵਿੱਚ ਵਿਸ਼ਵਾਸ। ਗੁਰੂ ਨਾਨਕ ਦੇਵ ਜੀ ਅਨੁਸਾਰ ਪ੍ਰਭੂ ਦਾ ਨਾਮ ਨਾ ਜਪਣ ਦੇ ਨਾਲ ਮਨੁੱਖ ਆਵਾਗੌਣ ਦੇ ਚੱਕਰ ਵਿੱਚ ਰਹਿੰਦਾ ਹੈ। ਉਸ ਦਾ ਛੁਟਕਾਰਾ ਪ੍ਰਭੂ ਦੇ ਨਾਮ ਸਿਮਰਨ ਨਾਲ ਹੋ ਜਾਂਦਾ ਹੈ। ਮੁਕਤੀ ਦੀ ਪ੍ਰਾਪਤੀ ਇਸ ਤਰ੍ਹਾਂ ਹੀ ਹੋ ਸਕਦੀ ਹੈ। ਪਰਮਾਤਮਾ ਕਿਰਪਾ। ਪਰਮਾਤਮਾ ਕਿਰਪਾ ਉੱਪਰ ਵੀ ਗੁਰੂ ਸਾਹਿਬਾਨਾਂ ਨੇ ਜ਼ੋਰ ਦਿੱਤਾ ਹੈ। ਪਰਮਾਤਮਾ ਦੀ ਕਿਰਪਾ ਬਿਨਾਂ ਵਿਅਕਤੀ ਕਿਸੇ ਕਿਨਾਰੇ ਨਹੀਂ ਪਹੁੰਚ ਸਕਦਾ। ਪਰਮਾਤਮਾ ਦੀ ਕਿਰਪਾ ਪ੍ਰਾਪਤੀ ਲਈ ਉਸ ਅੱਗੇ ਅਰਦਾਸ ਕਰਨੀ ਚਾਹੀਦੀ ਹੈ। ਸ਼ਬਦ ਗੁਰੂ ਦਾ ਸਿਧਾਂਤ। ਗੁਰੂ ਨਾਨਕ ਦੇਵ ਜੀ ਨੇ ਸ਼ਬਦ ਗੁਰੂ ਦੇ ਸਿਧਾਂਤ 'ਤੇ ਚੱਲਦੇ ਹੋਏ ਜਪੁਜੀ ਸਾਹਿਬ ਦੀ ਉੱਨੀਵੀਂ ਪੌੜੀ ਵਿੱਚ ਅੱਖਰਾਂ ਰਾਹੀਂ ਵੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣ ਦੀ ਪ੍ਰੇਰਣਾ ਕੀਤੀ ਹੈ। ਅੱਖਰੀ ਨਾਮ ਅੱਖਰੀ ਸਲਾਹ, ਅੱਖਰੀ ਗਿਆਨ ਗੀਤ ਗੁਣ ਗਾਹ। ਸਿੱਟਾ। ਉਪਰੋਕਤ ਵਿਚਾਰ ਚਰਚਾ ਪਿੱਛੋਂ ਸਿੱਟੇ ਵਜੋਂ ਕਿਹਾ ਜਾ ਸਕਦਾ ਹੈ ਕਿ ਜਪੁਜੀ ਸਾਹਿਬ ਇੱਕ ਮਹੱਤਵਪੂਰਨ ਦਾਰਸ਼ਨਿਕ ਰਚਨਾ ਹੈ। ਇਸ ਦਾ ਅਧਿਐਨ ਧਿਆਨ ਨਾਲ ਅਤੇ ਡੂੰਘਾਈ ਵਿੱਚ ਜਾ ਕੇ ਕਰਨ 'ਤੇ ਹੀ ਮਨੁੱਖ ਉੱਪਰ ਉੱਠ ਸਕਦਾ ਹੈ। ਅੰਤ ਵਿੱਚ ਅਸੀਂ ਪ੍ਰੋਫੈਸਰ ਪੂਰਨ ਸਿੰਘ ਜੀ ਦੇ ਸ਼ਬਦਾਂ ਵਿੱਚ ਕਹਿ ਸਕਦੇ ਹਾਂ ਕਿ ਜਪੁਜੀ ਸਾਹਿਬ ਦੀ ਬਾਣੀ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਮੂਲ ਧੁਨੀ ਹੈ। ਗੁਰਮੁਖ ਦਾ ਹਰ ਦਿਵਸ ਇਸ ਨਾਲ ਆਰੰਭ ਹੁੰਦਾ ਹੈ। ਇਸ ਦਾ ਮਧੁਰ ਸੰਗੀਤ ਸਾਡੇ ਅੰਦਰਲੇ ਕੰਨਾਂ ਨੂੰ ਇਉਂ ਝੰਜੋੜ ਜਾਂਦਾ ਹੈ ਜਿਵੇਂ ਇਹ ਸ੍ਰਿਸ਼ਟੀ ਦੇ ਆਦਿ ਕਾਲ ਦਾ ਮਹਾਂ ਸੰਗੀਤ ਹੋਵੇ। ਮੁੱਦੇ ਨੇਤਰਾਂ ਨਾਲ ਮੁੱਦੇ ਨੇਤਰਾਂ ਨਾਲ, ਜਿਵੇਂ ਇਹ ਕੋਈ ਸਵਪਨ ਦ੍ਰਿਸ਼ ਹੋਵੇ, ਅਸੀਂ ਉਸ ਸੰਗੀਤ ਨੂੰ ਖੜ੍ਹੇ ਸੁਣ ਰਹੇ ਹੁੰਦੇ ਹਾਂ। ਸੋ ਸਦੀਵੀ ਕਾਲ ਤੋਂ ਚੱਲ ਰਿਹਾ ਹੈ। ਅਸੀਂ ਜਪੁਜੀ ਦੀ ਸੰਤਾਨ ਹਾਂ। ਇਸ ਦਾ ਸੰਗੀਤ ਸਾਡੀ ਮਾਤ ਭੂਮੀ ਹੈ। ਇਹ ਸਾਡੇ ਨਾਲ ਇੰਨਾ ਨੇੜਿਓਂ ਸੰਬੰਧਿਤ ਹੈ ਕਿ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਇਹ ਸੰਗੀਤ ਸਾਡੀ ਆਤਮਾ ਦੇ ਧੁਰ ਅੰਦਰੋਂ ਹੀ ਉਪਜਿਆ ਹੈ।